ਅੱਧਾ ਘੰਟਾ ਵੋਟਾਂ ਖੜੀਆਂ ਰਹੀਆਂ, ਅਸੀਂ ਮਿੰਨਤਾਂ ਕੱਢ ਕੇ ਮਰ ਕੇ ਉਹਨਾਂ ਨੇ ਵੋਟ ਨਹੀਂ ਦਿੱਤੀ। ਚੱਲਦੇ ਆ ਚੱਲਦੇ ਆ, ਸਾਨੂੰ ਐਂ ਕਰੀ ਗਏ।
ਮੈਂ ਕਿਹਾ ਸੀ, ਮੈਂ ਬੇਨਤੀ ਕੀਤੀ ਸੀ, ਬਾਈ ਜੀ ਤੁਸੀਂ ਇਹਨੂੰ ਖੁੱਲਾ ਪ੍ਰਸ਼ਾਦਾ ਆਪਾਂ ਕਿੱਦਾਂ ਮ- ਦਵਾਂਗੇ, ਕੱਲੇ ਕੱਲੇ ਘਰ ਦੇਣਾ ਆ, ਤੁਸੀਂ ਪੈਕਿੰਗ ਕਰ ਲਓ। ਉਹਨਾਂ ਨੂੰ ਅੱਧੇ ਘੰਟੇ ਦਾ ਟਾਈਮ ਵੀ ਦਿੱਤਾ ਵੀ ਅੱਧੇ ਘੰਟੇ 'ਚ ਕਰ ਲਓ। ਉਸ ਤੋਂ ਬਾਅਦ ਆ ਅਸੀਂ ਮੁੜ ਕੇ ਆ ਕੇ ਅਸੀਂ ਉਹ ਰਾਸ਼ਨ ਪਹੁੰਚਾਇਆ ਵੀ ਆ। ਜੇ ਉਹ ਕੱਲ ਗੁਲਾਬ ਬਾਈ ਆਇਆ, ਉਹ ਕੁਛ ਨਾ ਕੁਛ ਦੇ ਕੇ ਹੀ ਗਿਆ।
ਇਹ ਤੋਂ ਪਹਿਲਾਂ ਬਾਈ ਉਹ- ਉਹਦੇ ਪੋਸਟਾਂ ਪਈਆਂ, ਉਹ ਵੜਿਆ ਨਹੀਂ। ਪੋਸਟਾਂ ਦਿਖਾ ਨੇ ਤੁਹਾਨੂੰ, ਆਇਆ ਨਹੀਂ, ਕਿੱਥੇ ਅਗਲਾ। ਜੇ ਉਹ ਕੱਲ ਆ ਗਿਆ, ਆਣ ਕੇ ਉਹਨੇ ਪੰਜ ਲੱਖ ਰੁਪਇਆ ਉਸੇ ਟਾਈਮ ਅਨਾਉਂਸ ਕੀਤਾ ਬੋਰਡ ਦੇ ਵਿੱਚ ਹੀ ਬੈਠ ਕੇ। ਫਿਰ ਉਹਨੇ ਕਹਿੰਦਾ ਕਿੱਦਾਂ ਕਰੀਏ ਪਾਲ ਮਨਜੋਤ, ਕਿੱਦਾਂ ਕਰੀਏ ਵੀ ਅ, ਜ਼ਮੀਨ ਪੱਧਰੀ। ਉਸੇ ਟਾਈਮ ਕਿਹਾ ਵੀ ਆਪਾਂ ਜ਼ਮੀਨਾਂ ਵੀ ਪੱਧਰੀਆਂ ਕਰਾਵਾਂਗੇ।
ਕਲਾਕਾਰਾਂ ਨੂੰ ਚੜਾ ਕੇ ਤਾਂ ਭਜਾ ਲਿਆ ਤੇ ਅਸੀਂ ਖੜੇ ਹਾਂ, ਸਾਨੂੰ ਰੋਣ ਆਉਂਦਾ।
ਉਹਨਾਂ ਨੇ ਰੋਏ ਨਾ ਵੀਰੋ ਨਹੀਂ, ਅਸੀਂ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ, ਉਹਨਾਂ ਦੇ ਅੰਦਰ ਪੰਜਾਬ ਦਾ ਦਰਦ ਸੀ। ਤੁਸੀਂ ਇੱਕ ਵਾਰੀ ਨਾ ਜੀ ਆ ਮੈਕ ਲੈ ਕੇ ਵੀਰਾ ਜੀ ਉੱਥੇ ਜਾ ਕੇ ਸਰਵੇ ਕਰਕੇ ਆਓ।
ਹਾਂ, ਸਰਵੇ ਕਰਾ ਕੇ
ਜੇ ਤੁਹਾਨੂੰ ਇੱਕ ਘਰ ਦੇ ਵਿੱਚ ਕੁਆਂਟਲਾਂ ਕੁਆਂਟਲ ਰਾਸ਼ਨ ਨਾ ਮਿਲੇ ਦੋ ਦਿਨਾਂ ਦਾ ਪਹੁੰਚਾਇਆ, ਤਾਂ ਤੁਸੀਂ ਸਾਨੂੰ ਆ ਕੇ ਕਹਿਣਾ ਉਹ ਕਿਹਨਾਂ ਨੇ ਪਹੁੰਚਾਇਆ।
ਮਿਲਣਾ ਮਿਲਿਆ ਸਾਨੂੰ
ਤੁਸੀਂ ਗੁਲਾਬੇ ਵਾਲੀ ਜਾਓ, ਵੱਖ-ਵੱਖ ਢਾਣੀਆਂ ਤੇ ਜਾਓ, ਤੁਸੀਂ ਪੁੱਛੋ ਜਾ ਕੇ ਵੀ ਭਾਈ ਆਹ ਬੰਦੇ ਉਰੇ ਆਏ ਤੁਹਾਡੇ ਕੋਲੇ ਵੋਟਾਂ ਲੈ ਕੇ।
ਦੋ ਬੋਟਾਂ ਦੇ ਵਿੱਚ ਅਸੀਂ ਰਾਸ਼ਨ ਰੱਖ ਲਿਆ ਗਿਆ, ਬਾਕੀ ਦੋ ਬੋਟਾਂ 'ਚ ਉਹਦੇ ਨਾਲ ਉਹਦੀ ਸਿਕਿਉਰਿਟੀ ਵੀ ਸੀਗੀ, ਉਹ ਬਹਿਣੀ ਸੀਗੀ, ਬਾਕੀ ਦਵਾਈਆਂ ਮੈਡੀਸਨ ਵੱਖਰੀ ਰੱਖ ਲਈ।
ਰਾਸ਼ਨ ਸੀਗਾ ਵੀਹਾਂ ਘਰਾਂ ਦਾ ਤੇ ਬੰਦੇ ਸੀ ਦਸ ਬੋਟ 'ਚ ਬਹਿਣ ਵਾਲੇ। ਬਾਈ ਕਿੱਦਾਂ ਬਿਠਾਉਂਦੇ ਉਹਨਾਂ ਨੂੰ? ਰਾਸ਼ਨ ਲੈ ਕੇ ਜਾਂਦੇ ਵੀ ਕੀ ਕਰਦੇ?
ਮਤਲਬ ਆਪਦੇ ਅਹ, ਝੂਟੇ ਲੈਣ ਦੇ ਮਾਰੇ ਕਹਿ ਸਕਦੇ ਹੋ ਤੁਸੀਂ।
ਬਸ ਇਹ ਗੱਲ ਹੋ ਗਈ ਜੀ।
ਉਹ ਵੀ ਇੱਕ ਪੰਜਾਬ ਦਾ ਹੀ ਪੁੱਤ ਆ, ਉਹ ਪੰਜਾਬ ਲਈ ਚਾਹੁੰਦਾ ਕੀ ਆ? ਅੱਜ ਤਾਂ ਉਹ ਪੰਜ ਲੱਖ ਰੁਪਏ ਦਾ ਡੀਜ਼ਲ ਕਹਿ ਕੇ ਗਿਆ ਵੀ ਮੈਂ ਪੰਜ ਲੱਖ ਦਾ ਡੀਜ਼ਲ ਦਊਂਗਾ, ਤੁਸੀਂ ਪੱਧਰ ਕਰਨੀਆਂ ਨੇ ਜ਼ਮੀਨਾਂ। ਆਪਾਂ ਜੇ ਉਹਨੂੰ ਹੋਰ ਕਹਿ ਦਈਏ ਵੀ ਭਾਈ ਹੋਰ ਲੋੜ ਪੈ ਗਈ ਪੰਜ ਲੱਖ ਦੀ, ਉਹ ਤਾਂ ਵੀ ਨਹੀਂ ਦਬਦਾ।
ਸਾਡੀ ਇਹਨਾਂ ਬਾਂਹ ਫੜੀ ਆ। ਸਵੇਰ ਦੇ ਸਾਡੇ ਪਸ਼ੂ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਰਾਸ਼ਨ ਨਹੀਂ ਜਾ ਰਿਹਾ ਪਸ਼ੂਆਂ ਵਾਸਤੇ, ਚਾਰਾ ਨਹੀਂ ਜਾ ਰਿਹਾ, ਫੀਡ ਨਹੀਂ ਜਾ ਰਹੀ। ਜਦੋਂ ਦੇ ਆਏ ਸਵੇਰ ਦੇ ਨਾਲ ਲੱਗਾ, ਸਾਡਾ ਪਿੰਡ ਵੀ ਲੱਗਾ ਆ।
ਜੇ ਵੀਰ ਅੱਜ ਆਏ ਤਾਂ ਅਸੀਂ ਇਹਨਾਂ ਨੂੰ ਕਿਵੇਂ ਮਾੜਾ ਕਹਿ ਦਈਏ? ਜੇ ਕੋਈ ਸਿੰਗਰ ਆ ਰਿਹਾ ਹੈ, ਆ ਕੇ ਕੋਈ ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ ਕੁਝ ਦੇ ਰਿਹਾ, ਅਸੀਂ ਉਹਨਾਂ ਨੂੰ ਕਿਵੇਂ ਮਾੜਾ ਕਹਿ ਦਈਏ?
ਸਾਡੀ ਬਾਂਹ ਫੜਨ ਡਿਆ।
ਪਹਿਲਾਂ ਕਿਉਂ ਨਹੀਂ ਕੋਈ ਆਇਆ?
ਸਾਡਾ ਪਿੰਡ
ਜੇ ਕਿਤੇ ਡੈੱਡ ਬੋਡੀ ਵੀ ਕੱਢਦੇ ਆ ਜਾਂ ਕੁਝ ਵੀ ਹੋ ਗਿਆ, ਉਦੋਂ ਵੀ ਸਾਡੀ ਸੰਸਥਾ ਬਿਲਕੁਲ ਫ੍ਰੀ ਸੇਵਾ ਕਰਦੀ ਹੈ। ਕਿਤੇ ਅੱਜ ਦੇ ਨਹੀਂ ਵੀ ਅੱਜ ਮਿੰਟ 'ਚ ਹੀ ਸਾਨੂੰ ਮਿੱਟੀ ਕਰਕੇ ਰੱਖ ਦੇਣਾ, ਇਹ ਕੋਈ ਗੱਲ ਬੰਦਿਆਂ ਵਾਲੀ ਨਹੀਂ। ਕਮੈਂਟ ਮਾਰਨ ਲੱਗੇ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਕੌਣ ਆ।
ਚਲੋ ਤੋਂ ਤੁਸੀਂ ਦੇਖ ਰਹੇ ਹੋ RozanaSpokesman। ਇਸ ਵੇਲੇ ਮੌਜੂਦ ਹਾਂ ਅਸੀਂ ਪਿੰਡ ਹਾਮਦਵਾਲਾ ਵਿੱਚ, ਜਿੱਥੇ ਕਿ ਜਿਵੇਂ ਹੜ੍ਹ ਆ ਚੁੱਕੇ ਨੇ ਤੇ ਲੋਕਾਂ ਦੀ ਮਦਦ ਵਾਸਤੇ ਅਲੱਗ-ਅਲੱਗ ਜਿੱਥੇ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਇਸੇ ਤਰ੍ਹਾਂ ਹੀ ਜਿਹੜਾ ਕਿ ਕਲਾਕਾਰ ਨੇ ਉਹ ਵੀ ਲੋਕਾਂ ਦੀ ਬਾਂਹ ਫੜਨ ਵਾਸਤੇ ਉੱਥੇ ਪਹੁੰਚ ਰਹੇ ਨੇ। ਇਸੇ ਤਰ੍ਹਾਂ ਹੀ ਫਾਜ਼ਿਲਕਾ ਦੇ ਵਿੱਚ ਗੁਲਾਬ ਸਿੱਧੂ ਜਿਹੜੇ ਕਿ ਉੱਥੇ ਪਹੁੰਚੇ ਤੇ ਉਹ ਵੋਟਾਂ ਲੈ ਕੇ ਤੇ ਅੰਦਰ ਚਲੇ ਗਏ ਤੇ ਕੁਝ ਅਹ ਜਿਵੇਂ ਕਿ ਇੱਕ ਅਹ ਸਿੱਕੇ ਦੇ ਪਹਿਲੂ ਦੋ ਹੁੰਦੇ ਨੇ ਤੇ ਇੱਕ ਤਰਫ ਦੇਖੀ ਗਈ, ਦੂਸਰੀ ਨਹੀਂ ਦੇਖੀ ਗਈ। ਇਸੇ ਤਰ੍ਹਾਂ ਹੀ ਉਹ ਜਦੋਂ ਅੰਦਰ ਚਲੇ ਗਏ ਤੇ ਬਾਹਰ ਇੱਕ ਸਮਾਜ ਸੇਵੀ ਸੰਸਥਾ ਖੜੀ ਸੀਗੀ, ਅਹ ਕਿਸ ਜਗ੍ਹਾ ਤੋਂ ਆਈ ਸੀ, ਕੀ ਕੰਮ ਸੀਗਾ, ਉਸ ਦਾ ਇਸ਼ੂ ਬਹੁਤ ਜ਼ਿਆਦਾ ਬਣਿਆ ਕੱਲ੍ਹ ਦਾ। ਤੇ ਇੱਥੇ ਸਾਡੇ ਨਾਲ ਅਹ ਬਾਬਾ ਦੀਪ ਸਿੰਘ ਸੇਵਾ ਦਲ ਦੇ ਜਿਹੜੇ ਵਰਕਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਮਸਲਾ ਕੀ ਹੈਗਾ ਸੀਗਾ, ਕੀ ਕਹਿਣਾ ਚਾਹੁੰਦੇ ਨੇ। ਸਰ, ਕੀ ਮਸਲਾ ਸੀਗਾ, ਕੀ ਗੱਲ ਹੋ ਗਈ ਉਹਦੇ 'ਚ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਪਹਿਲਾਂ ਤਾਂ ਸਾਡੀ ਸੰਸਥਾ ਨੂੰ ਲੱਗਿਆ ਨੂੰ ਅੱਜ ਚੌਵੀਵਾਂ ਦਿਨ ਹੋ ਚੁੱਕਾ ਆ ਵੀ ਜਦੋਂ ਦੇ ਇਹ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਉਦੋਂ ਤੋਂ ਸਾਡੀ ਸੰਸਥਾ ਨੇ ਦਿਨ ਰਾਤ ਇੱਕ ਕੀਤਾ। ਮੇਰੇ ਨਾਲ ਵੀਰਪਾਲ ਖਰੋੜ ਆਏ ਵੀ ਅਸੀਂ ਤਕਰੀਬਨ ਹਫ਼ਤੇ ਦਾ ਜੁਆਇਨ ਕੀਤਾ ਤੇ ਆਪਾਂ ਹਰੇਕ ਸ਼ਹਿਰ 'ਚ ਹੀ ਤਕਰੀਬਨ ਗਏ ਆ। ਫਾਜ਼ਿਲਕਾ ਪਹੁੰਚਿਆਂ ਨੂੰ ਸਾਨੂੰ ਤਕਰੀਬਨ ਆਪਾਂ ਨੂੰ ਅੱਜ ਤੋਂ ਦੋ ਦਿਨ ਪਹਿਲਾਂ ਪਹੁੰਚੇ ਸੀ ਫਾਜ਼ਿਲਕਾ, ਜਿੱਥੇ ਉਸ ਪਿੰਡ ਦੇ ਵਿੱਚ ਅਸੀਂ ਪਹੁੰਚੇ ਸੀ, ਪਿੰਡ ਦੇ ਕਾਫੀ ਬਾਰਡਰ ਦੇ ਲਾਗੇ ਸੀ, ਉੱਥੇ ਕੋਈ ਕਿਸ਼ਤੀਆਂ ਨਹੀਂ ਸੀ ਪਹੁੰਚੀਆਂ। ਸਾਨੂੰ ਕਿਸੇ ਸੱਜਣ ਨੇ ਸੱਦਿਆ ਸੀ ਵੀ ਉੱਥੇ ਸਮਾਨ ਨਹੀਂ ਪਹੁੰਚਦਾ, ਇਹ ਵੀ ਤੁਸੀਂ ਆਓ। ਜਦੋਂ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਦੇਖਿਆ ਤਾਂ ਉੱਥੇ ਰਾਸ਼ਨ ਜਿਹੜੇ ਉਹ ਪਿੰਡ ਵਾਲੇ ਸਰਪੰਚ ਇਕੱਠਾ ਕਰਕੇ ਇਕੱਠਾ ਕਰਕੇ ਦਿੰਦੇ ਸੀ, ਉੱਥੇ ਪਸ਼ੂਆਂ ਦੀ ਫੀਡ ਨਹੀਂ ਸੀ ਪਹੁੰਚਦੀ। ਅਸੀਂ ਫੀਡ ਪਹੁੰਚਾਉਣ ਨੂੰ ਅਸੀਂ ਕਿਹਾ ਵੀ ਅਸੀਂ ਇੱਦਾਂ ਕਰਦੇ ਹਾਂ, ਆਪਾਂ ਫੀਡ ਪਹੁੰਚਾ ਦਿੰਦੇ ਹਾਂ ਵੀ ਰਾਸ਼ਨ ਜਿਹੜਾ ਵੀ ਉਹ ਜੇ ਤੁਹਾਡੇ ਕੋਲ ਪਹੁੰਚਦਾ, ਪੱਕਿਆ ਪਕਾਇਆ ਰਾਸ਼ਨ ਦੀਆਂ ਉੱਥੇ ਵੋਟਾਂ ਜਾ ਰਹੀਆਂ ਸੀ। ਅਸੀਂ ਉੱਥੋਂ ਫੀਡ ਪਹੁੰਚਾਉਣੀ ਸ਼ੁਰੂ ਕਰਤੀ। ਇੱਕ ਦਿਨ ਪਹਿਲਾਂ ਫੀਡ ਪਹੁੰਚਾਉਣ ਗਏ, ਉੱਥੇ ਮਹਾਰਾਜ ਦੇ ਸਰੂਪ ਸੀਗੇ, ਬੇਅਦਬੀ ਹੋ ਰਹੀ ਸੀਗੀ, ਉਹਨਾਂ ਦੇ ਮਹਾਰਾਜ ਦੇ ਸਰੂਪ ਆਪਾਂ ਕੱਢ ਕੇ ਇੱਕ ਸੁਰੱਖਿਅਤ ਥਾਂ ਤੇ ਪਹੁੰਚਾਏ ਉਸੇ ਪਿੰਡ ਚੋਂ। ਫਿਰ ਉੱਥੇ ਜੋ ਵੀ ਆਪਾਂ ਨੂੰ ਉੱਥੇ ਰੈਸਕਿਊ ਕਰਨੇ ਪਏ ਉਹ ਵੀ ਕੀਤੇ, ਰਾਸ਼ਨ ਵੰਡਿਆ, ਰਾਸ਼ਨ ਦਾ ਵੀ ਜੋ ਵੀ ਸਾਡੇ ਕੋਲ ਸੀਗਾ ਅਸੀਂ ਕਰਦੇ ਰਹੇ। ਦੂਸਰੇ ਦਿਨ ਕੀ ਕੀਤਾ, ਸਾਰੇ ਜਿਵੇਂ ਸਾਡੀ ਸੰਸਥਾ ਨਾਲ ਗੁਲਾਬ ਵੀਰ ਨਾਲ ਸਾਡਾ ਪਿਆਰ ਆ, ਇਹਦੇ ਵਿੱਚ ਕੋਈ ਤੋਂ ਨਹੀਂ, ਸਾਡੇ ਨਾਲ ਮਦਦ ਕਰਦਾ ਆ, ਸਾਨੂੰ ਜਿੱਥੇ ਵੀ ਲੋੜ ਪੈਂਦੀ ਉਹ ਆਉਂਦਾ ਖੜਦਾ। ਪਾਲ ਨਾਲ ਕਨੈਕਟ ਹੋਇਆ ਤੇ ਵੀ ਅਸੀਂ ਆਉਣਾ ਆ, ਤੇ ਅਸੀਂ ਜਦੋਂ ਉੱਥੇ ਵੀਰ ਆ ਗਿਆ। ਹੁਣ ਕੀ ਆ ਬਾਈ ਜੀ, ਸਭ ਤੋਂ ਵੱਡੀ ਸਾਡੀ ਮੁਸ਼ਕਲ ਬਾਈਆਂ ਦਿਨਾਂ ਦੇ ਵਿੱਚ ਕੀ ਸਾਨੂੰ ਆਉਂਦੀ, ਜਿਹਨੂੰ ਤਾਂ ਅਸੀਂ ਵੋਟਾਂ 'ਚ ਚੜਾ ਲਈਏ ਉਹ ਤਾਂ ਸਾਡੇ ਲਈ ਬਹੁਤ ਵਧੀਆ ਵੀ ਹਾਂ ਵੀ ਇਹ ਚਾਹੇ ਪੱਤਰਕਾਰ ਹੋਵੇ, ਚਾਹੇ ਕੋਈ ਸੰਸਥਾਵਾਂ ਵਾਲੇ ਕੋਈ ਰਾਸ਼ਨ ਲੈ ਕੇ ਆਵੇ, ਜੇ ਉਹਨੂੰ ਕਹਿੰਦੇ ਵੀ ਕੋਈ ਸਮਾਨ, ਉਹਨੇ ਕਹਿਣਾ ਸਾਡੇ ਬੰਦੇ ਚਾਰ ਜਾਣੇ ਲੈ ਕੇ ਜਾਓ, ਉਹ ਵੰਡਣਗੇ। ਅਸੀਂ ਜੇ ਕਹੀਏ ਬਾਈ ਜੀ ਸਾਨੂੰ ਟ੍ਰੇਨ ਬੰਦੇ ਆ ਚਾਹੀਦੇ ਆ, ਥੱਲੇ ਝੋਨਾ ਫਸਦਾ, ਮੂਹਰੇ ਉਤਰਨਾ ਪੈਂਦਾ ਨਾ, ਤੁਸੀਂ ਜਾ ਉਤਰ ਹੀ ਨਹੀਂ ਸਕਦੇ ਤਾਂ ਉਤਰਨਿਆ ਨਹੀਂ ਜਾਣਾ। ਨਹੀਂ ਜੀ, ਸਾਡੇ ਬੰਦੇ ਨਾਲ ਚਾਹੀਦੇ। ਜਿਹੜੇ ਤਾਂ ਬੰਦਿਆਂ ਨੂੰ ਅਸੀਂ ਕਹਿ ਦਈਏ ਵੀ ਆਓ ਬਾਈ ਜੀ ਤੁਸੀਂ ਬਹਿ ਜਾਓ, ਉਹ ਤਾਂ ਠੀਕ ਆ, ਜਿਹਨਾਂ ਨੂੰ ਅਸੀਂ ਨਾ ਕਰਦੀ ਉਹਨਾਂ ਲਈ ਅਸੀਂ ਮਾੜੇ। ਉਹ ਤਾਂ ਫਿਰ ਬਾਹਰ ਖੜੇ ਹੋ ਕੇ ਆਹ ਦੇਖੋ ਜੀ ਆਹ ਜਾਂਦੇ ਆਹ ਜਾਂਦੇ ਆਹ ਕੁਛ ਕਰਦੇ ਆ ਵੀਡੀਓ ਬਣਾ। ਪਰ ਕਦੀ ਪ੍ਰੋਬਲਮ ਤਾਂ ਨਹੀਂ ਆਈ, ਸਾਰੇ ਪੰਜਾਬ 'ਚ ਹੀ ਸੇਵਾ ਕੀਤੀ। ਫਾਜ਼ਿਲਕਾ ਦੇ ਵਿੱਚ ਉਹ ਜਿਹੜੀ ਪ੍ਰੋਬਲਮ ਆਈ ਆ, ਕੁਛ ਨਹੀਂ, ਵੀਰ ਗੁਲਾਬ ਆਇਆ ਆ, ਬੈਠੇ ਆ, ਚਲੋ ਗੱਲਬਾਤ ਹੋਈ ਸੀ, ਉਹਨੇ ਨਾਲ ਕਰਕੇ ਅਸੀਂ ਪਿੰਡ ਦੇ ਵਿੱਚ ਗਏ ਆ, ਗੁਲਾਬਾ ਭੈਣੀ ਪਿੰਡ ਦੇ ਵਿੱਚ ਦੋ ਬੋਟਾਂ ਦੇ ਵਿੱਚ ਅਸੀਂ ਰਾਸ਼ਨ ਰੱਖ ਲਿਆ ਗਿਆ, ਬਾਕੀ ਦੋ ਬੋਟਾਂ 'ਚ ਉਹਦੇ ਨਾਲ ਉਹਦੀ ਸਿਕਿਉਰਿਟੀ ਵੀ ਸੀਗੀ, ਉਹ ਬਹਿਣੀ ਸੀਗੀ, ਬਾਕੀ ਦਵਾਈਆਂ ਮੈਡੀਸਨ ਵੱਖਰੀ ਰੱਖ ਲਈ। ਉੱਥੋਂ ਸਾਨੂੰ ਫੋਨ ਆ ਰਿਹਾ ਸੀ ਕਿ ਪਾਣੀ ਪੱਧਰ ਵੱਧ ਰਿਹਾ ਸੀ, ਵੀ ਵਿੱਚੋਂ ਰੈਸਕਿਊ ਕਰਕੇ ਬੰਦੇ ਲੈ ਕੇ ਆਉਣੇ ਆ। ਅਸੀਂ ਕਿਹਾ ਵੀ ਜਿਹੜੀ ਗੁਲਾਬ ਵਾਲੀ ਬੋਟ ਦੇ ਵਿੱਚ ਉਹਦੇ ਵਿੱਚ ਬੰਦੇ ਲੈ ਆਵਾਂਗੇ ਜਾਂ ਬੱਚੇ ਲੈ ਆਵਾਂਗੇ। ਜਾਂਦੇ ਪਏ ਆ, ਉਹ ਤੋਂ ਬਾਅਦ ਜੀ ਇਸ਼ੂ ਬਣਾਤਾ, ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ। ਇਸ ਤੋਂ ਬਾਅਦ 'ਚ ਉਹ ਇੰਟਰਵਿਊ ਦੇਖੀ ਉਹਨੇ ਜੋ ਬਕਵਾਸ ਕੀਤਾ ਉਹਦੇ ਵਿੱਚ, ਜਿਹੜੀ ਉਹ ਕਹਿ ਰਹੇ ਵੀ ਰਾਸ਼ਨ ਸਾਡਾ ਰਾਸ਼ਨ ਨਹੀਂ ਦਿੱਤਾ, ਉਹਦੇ ਵਿੱਚ ਸਾਡੇ ਆ ਜਗਰੂਪ ਸਿੰਘ ਖਾਲਸਾ ਖੜੇ ਆ, ਇੱਧਰ ਘੋਲਾ ਸਾਡਾ ਵੀਰ ਖੜਾ, ਇਹਨਾਂ ਨੇ ਕਿਹਾ ਵੀ ਤੁਸੀਂ ਰਾਸ਼ਨ ਜਿਹੜਾ ਹੈ ਇਹਨੂੰ ਪੈਕਿੰਗ ਕਰ ਲਓ, ਖੁੱਲਾ ਨਾ ਲੈ ਕੇ ਜਾਓ, ਵੀ ਰਾਸ਼ਨ ਉੱਥੇ ਪਹੁੰਚਦਾ, ਤੁਸੀਂ ਪੈਕਿੰਗ ਕਰੋ।
ਅੱਛਾ, ਜਿਹੜੇ ਸੇਵਾਦਾਰ ਲੈ ਕੇ ਆਏ ਸੀ ਉਹ ਖੁੱਲਾ ਰਾਸ਼ਨ ਲੈ ਕੇ ਆਏ, ਠੀਕ ਹੈ।
ਹਾਂ, ਖੁੱਲਾ ਰਾਸ਼ਨ ਲੈ ਕੇ ਆਏ ਵੀ ਤੁਸੀਂ ਪੈਕਿੰਗ ਕਰ ਲਓ, ਇਹ ਸਾਡੇ ਸਿੰਘ ਨੇ ਕਿਹਾ।
ਮੇਰੇ ਮੈਂ ਕਿਹਾ ਸੀ ਉਹਨਾਂ ਨੂੰ ਜੀ, ਮੈਂ ਕਿਹਾ ਸੀ, ਮੈਂ ਬੇਨਤੀ ਕੀਤੀ ਸੀ ਬਾਈ ਜੀ ਤੁਸੀਂ ਇਹਨੂੰ ਖੁੱਲਾ ਪ੍ਰਸ਼ਾਦਾ ਆਪਾਂ ਕਿੱਦਾਂ ਮ- ਦਵਾਂਗੇ, ਕੱਲੇ ਕੱਲੇ ਘਰ ਦੇਣਾ ਆ, ਤੁਸੀਂ ਪੈਕਿੰਗ ਕਰ ਲਓ। ਉਹਨਾਂ ਨੂੰ ਅੱਧੇ ਘੰਟੇ ਦਾ ਟਾਈਮ ਵੀ ਦਿੱਤਾ ਵੀ ਅੱਧੇ ਘੰਟੇ 'ਚ ਕਰ ਲਓ। ਉਸ ਤੋਂ ਬਾਅਦ ਆ ਅਸੀਂ ਮੁੜ ਕੇ ਆ ਕੇ ਅਸੀਂ ਉਹ ਰਾਸ਼ਨ ਪਹੁੰਚਾਇਆ ਵੀ ਆ। ਮੈਂ ਤਾਂ ਜਗਰੂਪ ਬਾਈ ਅਸੀਂ ਦੇ ਕੇ ਆਏ ਆ, ਬਕਾਇਦਾ ਸਾਡੇ ਕੋਲ ਉੱਥੇ ਦੀਆਂ ਵੀਡੀਓ ਆ। ਸਿਰਫ ਡਿਸਪਿਊਟ ਸਾਡੇ ਨਾਲ ਇਸੇ ਗੱਲ ਦਾ ਹੀ ਹੋਇਆ, ਸਾਡੇ ਨਾਲ ਹੀ ਹੋਇਆ ਸੀ। ਰਾਸ਼ਨ ਸੀਗਾ ਵੀਹਾਂ ਘਰਾਂ ਦਾ ਤੇ ਬੰਦੇ ਸੀ ਦਸ ਬੋਟ 'ਚ ਬਹਿਣ ਵਾਲੇ, ਬਾਈ ਕਿੱਦਾਂ ਬਿਠਾਉਂਦੇ ਉਹਨਾਂ ਨੂੰ? ਰਾਸ਼ਨ ਲੈ ਕੇ ਜਾਂਦੇ ਵੀ ਕੀ ਕਰਦੇ?
ਮਤਲਬ ਆਪਦੇ ਝੂਟੇ ਲੈਣ ਦੇ ਮਾਰੇ ਕਹਿ ਸਕਦੇ ਹੋ ਤੁਸੀਂ।
ਬਸ ਇਹੀ ਗੱਲ ਹੋ ਗਈ ਜੀ, ਇਹੀ ਗੱਲ ਹੋ ਗਈ। ਸਾਡਾ ਸਾਡਾ ਵਾਹਿਗੁਰੂ ਜਾਣਦਾ ਵੀ ਅਸੀਂ ਕੀ ਕਰ ਰਹੇ ਹਾਂ, ਨਾ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਆ ਨਾ ਹੋਰ। ਪਰ ਗੱਲ ਕੀ ਆ, ਜਿਹੜੀ ਆ ਵੀਡੀਓ ਦੇਖਦੇ ਆ, ਅੱਜ ਅਸੀਂ ਦੇਖੀ ਆ, ਸਾਡਾ ਮਨੋਬਲ ਡੋਲੋ ਨਾ। ਜੇ ਕੋਈ ਗਾਇਕ ਆਉਂਦਾ ਆ, ਉਹਨਾਂ ਦਾ ਉਹਨਾਂ ਨੂੰ ਬਾਜਾਂ ਮਾਰੋ। ਸਾਡੀ ਬਾਂਹ ਕਿਸੇ ਦਿੱਲੀ ਵਾਲੇ ਨੇ ਨਹੀਂ ਫੜੀ, ਨਾ ਸਾਡੀ ਕਿਸੇ ਹੋਰ ਨੇ ਫੜੀ, ਸਾਡੇ ਆਪਣੇ ਬਾਈਆਂ ਨੇ ਫੜੀ ਆ।
ਸਾਡੇ ਆਪਣੇ ਭੈਣ ਭਰਾ ਹੀ ਆ, ਉਹ ਕਿਹੜੇ ਬਗਾਨੇ ਆ ਸਾਡੇ।
ਆਪਾਂ ਜੇ ਇਹਨਾਂ ਨੂੰ ਦਰਕਾਰ ਨਾ ਲਾਪੈ ਤਾਂ ਸਾਡੀ ਬਾਂਹ ਕੌਣ ਫੜੂਗਾ ਬਈ? ਜੇ ਉਹ ਕੱਲ ਗੁਲਾਬ ਬਾਈ ਆਇਆ, ਉਹ ਕੁਛ ਨਾ ਕੁਛ ਦੇ ਕੇ ਹੀ ਗਿਆ।
ਇਹ ਤੋਂ ਪਹਿਲਾਂ ਬਾਈ ਉਹ ਉਹਦੇ ਪੋਸਟਾਂ ਪਈਆਂ, ਉਹ ਵੜਿਆ ਨਹੀਂ, ਪੋਸਟਾਂ ਦਿਖਾ ਨੇ ਤੁਹਾਨੂੰ, ਆਇਆ ਨਹੀਂ, ਕਿੱਥੇ ਅਗਲਾ। ਜੇ ਉਹ ਕੱਲ ਆ ਗਿਆ, ਆਣ ਕੇ ਉਹਨੇ ਪੰਜ ਲੱਖ ਰੁਪਇਆ ਉਸੇ ਟਾਈਮ ਅਨਾਉਂਸ ਕੀਤਾ ਬੋਰਡ ਦੇ ਵਿੱਚ ਹੀ ਬੈਠ ਕੇ। ਫਿਰ ਉਹਨੇ ਕਹਿੰਦਾ ਕਿੱਦਾਂ ਕਰੀਏ ਪਾਲ ਮਨਜੋਤ, ਕਿੱਦਾਂ ਕਰੀਏ ਵੀ ਜ਼ਮੀਨ ਪੱਧਰੀ। ਉਸੇ ਟਾਈਮ ਕਿਹਾ ਵੀ ਆਪਾਂ ਜ਼ਮੀਨਾਂ ਵੀ ਪੱਧਰੀਆਂ ਕਰਾਵਾਂਗੇ। ਹੋਰ ਦੱਸੋ, ਉਹ ਕਿ ਲੈ ਕੇ ਥੋੜ੍ਹਾ ਗਿਆ। ਫਿਰ ਉਹ ਤੋਂ ਬੱਚਾ ਲੈ ਤੁਹਾਨੂੰ ਵੀਡੀਓ ਦਿਖਾ ਲਾਂਗੇ, ਉਹਦੇ ਵਿੱਚ ਬੱਚੇ ਕੱਢ ਕੇ ਲੈ ਕੇ ਆਏ ਬੱਚੇ। ਫਿਰ ਉਹਨੇ ਆਪਣੀ ਜੇਬ ਚੋਂ ਸੇਵਾ ਵੀ ਦਿੱਤੀ ਉੱਥੇ। ਹੋਰ ਦੱਸੋ, ਸੇਵਾ ਉਸੇ ਟਾਈਮ ਵੀਡੀਓ ਬਣੀ ਉਸੇ ਸੇਵਾ ਦੀ।
ਉਹਨਾਂ ਉਹਨਾਂ ਸੰਸਥਾ ਜਿਹੜੀ ਇਹ ਸੇਵਾ ਲੈ ਕੇ ਆਏ ਸੀਗੇ, ਉਹਨਾਂ ਦਾ ਕੀ ਤੁਹਾਡੇ ਨਾਲ ਮਤਭੇਦ ਕਿਉਂ ਬਣਿਆ, ਇਹ ਕਿਸ ਗੱਲ 'ਚ ਬਣ?
ਭਾਜੀ ਕੋਈ ਪਤਾ ਹੀ ਨਹੀਂ ਸਾਨੂੰ, ਸਾਨੂੰ ਤਾਂ
ਮੇਰੇ ਨਾਲ ਹੋਈ ਸੀ ਇਹੀ ਗੱਲ ਹੋਈ ਸੀ। ਰਾਸ਼ਨ ਖੁੱਲਾ ਸੀ ਜੀ, ਰਾਸ਼ਨ ਖੁੱਲਾ ਸੀ। ਮੈਂ ਸਿਰਫ ਉਹਨਾਂ ਨੂੰ ਪੈਕਿੰਗ ਕਰਨ ਨੂੰ ਕਿਹਾ ਵੀ ਥੋੜੇ ਥੋੜੇ ਪ੍ਰਸ਼ਾਦੇ ਲਿਫਾਫਿਆਂ 'ਚ ਪਾ ਲਓ, ਨਾਲ ਦਾਲ ਮਾਲੀ ਪਾ ਲਓ। ਵੀ ਬੰਦੇ ਮੈਂ ਇੱਕ ਤੁਹਾਡਾ ਲਿਜਾ ਸਕਦਾ, ਦੋ ਲਿਜਾ ਸਕਦਾ, ਇਸ ਤੋਂ ਵੱਧ ਨਹੀਂ ਲਿਜਾ ਸਕਦਾ। ਬਕਾਇਦਾ ਉਸ ਤੋਂ ਬਾਅਦ ਆ ਅਸੀਂ ਲੈ ਕੇ ਵੀ ਗਏ ਆ, ਅਸੀਂ ਲੈ ਕੇ ਵੀ ਗਏ ਆ, ਵੀਡੀਓ ਦੇਖੋ, ਇਹ ਉਹਨਾਂ ਦੇ ਹੀ ਬੰਦੇ ਆ।
ਆ ਲੈ ਕੇ ਗਏ ਵੀਡੀਓ ਤੁਹਾਨੂੰ ਦਿਖਾ ਲਓ। ਆਹ ਸਿੰਘ ਆ ਆ ਜਿਹੜੇ ਵਿੱਚ ਬੰਦੇ ਬੋਲ ਰਹੇ ਆ, ਦੇਖੋ ਆ ਆ ਉਹਨਾਂ ਦੇ ਬੰਦੇ ਜਿਹੜੇ ਬੰਦੇ ਬੋਲ ਰਹੇ ਸੀ, ਪੈਕਿੰਗ ਵੀ ਕੀਤੀ ਆ।
ਆਹ ਦੇਖ ਸਕਦੇ ਕਿ ਜਿਹੜਾ ਇਹ ਇਹ ਰਾਸ਼ਨ ਹੈ ਜਿਹੜਾ ਉਹ ਸੰਸਥਾ ਜਿਹੜੇ ਬੋਲ ਰਹੇ ਸੀਗੇ, ਉਹ ਜਿਹੜੀ ਪੈਕਿੰਗ ਹੈ ਉਹ ਇਹਨਾਂ ਵੱਲੋਂ ਜਿਹੜੀ ਆਪਦੀ ਭੇਜੀ ਜਾ ਰਹੀ ਹੈ, ਤੇ ਜਿਹੜੇ ਇਹਨਾਂ ਦੇ ਸੇਵਾ ਦੇ ਜਿਹੜੇ ਸੇਵਾਦਾਰ ਨੇ ਇਹ ਸੰਸਥਾ ਦੇ, ਉਹ ਸਾਰੇ ਉੱਤੇ ਇਹ
ਬਲੈਕ ਕਲਰ ਦੀ ਪੈਕਿੰਗ ਉਹਨਾਂ ਦੀ ਆ ਜਿਹੜੀ ਉਹ ਆਹ ਬੰਦਾ ਜਿਹੜਾ ਪਿੱਛੇ।
ਇੱਕ ਗੱਲ ਇੱਕ ਗੱਲ ਹੈ ਵੀਰ ਜੀ, ਦੇਖੋ ਉਹਨਾਂ ਨੇ ਵੀਰ ਉਹਨਾਂ ਨੇ ਕਿਹਾ ਵੀ ਉੱਥੇ ਬੰਦੇ ਭੁੱਖੇ ਬੈਠੇ ਨੇ ਜੀ, ਉਹਨਾਂ ਨੇ ਰੋਏ ਨਾ ਵੀਰੋਂ ਨਹੀਂ, ਅਸੀਂ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ, ਉਹਨਾਂ ਦੇ ਅੰਦਰ ਪੰਜਾਬ ਦਾ ਦਰਦ ਸੀ।
ਜਿਹੜਾ ਸਮਾਨ ਲੈ ਕੇ ਗਏ। ਹਾਂਜੀ
ਪਰ ਕਿਤੇ ਨਾ ਕਿਤੇ ਜਿਹੜੀ ਇਹ ਗਲਤੀ ਨਾ ਜੀ, ਚਾਹੇ ਤੁਹਾਡੀ ਵੀ ਆ ਚਾਹੇ ਉਹਨਾਂ ਦੀ ਵੀ ਆ, ਬਿਨਾਂ ਪੱਖ ਸੁਣੇ ਵੀਰ ਜੀ ਚਲਾਉਣਾ ਬਹੁਤ ਗਲਤ ਗੱਲ ਆ। ਤੁਸੀਂ ਇੱਕ ਵਾਰੀ ਜ਼ਿੰਮੇਵਾਰ ਬੰਦੇ ਨਾਲ ਗੱਲ ਜ਼ਰੂਰ ਕਰਨੀ ਬਣਦੀ ਆ ਵੀ ਬਾਈ ਜੀ ਦੱਸੋ ਆਹ ਗੱਲ ਸੱਚ ਆ ਕਿ ਝੂਠ ਆ। ਦੂਜੀ ਗੱਲ ਵੀਰਾ ਜੀ, ਹੁਣ ਆਪਾਂ ਗੱਲ ਕਰਦੇ ਜਿੱਥੇ ਰਾਸ਼ਨ ਜਾ ਰਿਹਾ ਸੀ, ਤੁਸੀਂ ਇੱਕ ਵਾਰੀ ਨਾ ਜੀ ਆਹ ਮੈਕ ਲੈ ਕੇ ਵੀਰਾ ਜੀ ਉੱਥੇ ਜਾ ਕੇ ਸਰਵੇ ਕਰਕੇ ਆਓ।
ਹਾਂ, ਸਰਵੇ ਕਰਾ ਕੇ
ਜੇ ਤੁਹਾਨੂੰ ਇੱਕ ਘਰ ਦੇ ਵਿੱਚ ਕੁਆਂਟਲਾਂ ਕੁਆਂਟਲ ਰਾਸ਼ਨ ਨਾ ਮਿਲੇ ਦੋ ਦਿਨਾਂ ਦਾ ਪਹੁੰਚਾਇਆ, ਤਾਂ ਤੁਸੀਂ ਸਾਨੂੰ ਆ ਕੇ ਕਹਿਣਾ ਉਹ ਕਿਹਨਾਂ ਨੇ ਪਹੁੰਚਾਇਆ।
ਮਿਲਣਾ ਮਿਲਿਆ ਸਾਨੂੰ ਕਰ।
ਤੁਸੀਂ ਗੁਲਾਬੇ ਵਾਲੀ ਜਾਓ, ਵੱਖ-ਵੱਖ ਢਾਣੀਆਂ ਤੇ ਜਾਓ, ਤੁਸੀਂ ਪੁੱਛੋ ਜਾ ਕੇ ਵੀ ਭਾਈ ਆਹ ਬੰਦੇ ਉਰੇ ਆਏ ਤੁਹਾਡੇ ਕੋਲੇ ਵੋਟਾਂ ਲੈ ਕੇ, ਤੁਹਾਡੇ ਬੰਦਿਆਂ ਨੂੰ ਕੱਢ ਕੇ ਲੈ ਗਏ, ਦਵਾਈ ਪਸ਼ੂਆਂ ਦਾ ਚਾਰਾ ਦਿੱਤਾ, ਪਸ਼ੂਆਂ ਲਈ ਡਾਕਟਰ ਛੱਡਿਆ ਪਿੰਡ 'ਚ, ਪ੍ਰੋਪਰ ਪਸ਼ੂਆਂ ਦਾ ਚੈੱਕਅਪ ਕਰਕੇ ਦਵਾਈ ਦਿੱਤੀ ਗਈ, ਡਾਕਟਰ ਪੂਰੇ ਪਿੰਡ 'ਚ ਫਿਰਿਆ, ਉਹਨੂੰ ਅਸੀਂ ਸ਼ਾਮ ਨੂੰ ਫਿਰ ਦੁਬਾਰਾ ਲੈ ਕੇ ਆਏ ਜਾ ਕੇ।
ਮਤਲਬ ਤੁਸੀਂ ਜਦੋਂ ਜਾ ਕੇ ਉਹਨਾਂ ਨੇ ਕੀ ਕਿਹਾ ਵੀ ਉੱਥੇ ਰਾਸ਼ਨ ਨਹੀਂ ਪਹੁੰਚਦਾ, ਅਸੀਂ ਬਣਾ ਕੇ ਲੈ ਕੇ ਆਏ ਹਾਂ। ਉਹਨਾਂ ਦੀ ਜਜ਼ਬਾਤਾਂ ਦੀ ਕਦਰ ਕਰਦੇ, ਉਹਨਾਂ ਦੀ ਸੱਚਾਈ ਸੀ, ਚਲੋ ਠੀਕ ਆ, ਉਹ ਘਰੋਂ ਮਤਲਬ ਸੇਵਾ ਕਰਨਾ ਚਾਹੁੰਦੇ ਸੀ ਵੀਰ, ਅਸੀਂ ਉਹ ਗਲਤ ਨਹੀਂ ਕਹਿੰਦੇ। ਪਰ ਜਿਹੜਾ ਬੰਦਾ ਵੀਰੇ ਆਉਂਦਾ, ਹੁਣ ਦੇਖੋ Gulab Sidhu ਆ ਇੱਕ ਪਰਿਵਾਰਕ ਮੈਂਬਰ, ਉਹ ਵੀ ਇੱਕ ਪੰਜਾਬ ਦਾ ਹੀ ਪੁੱਤ ਆ, ਉਹ ਪੰਜਾਬ ਲਈ ਚਾਹੁੰਦਾ ਕੀ ਆ? ਅੱਜ ਤਾਂ ਉਹ ਪੰਜ ਲੱਖ ਰੁਪਏ ਦਾ ਡੀਜ਼ਲ ਕਹਿ ਕੇ ਗਿਆ ਵੀ ਮੈਂ ਪੰਜ ਲੱਖ ਦਾ ਡੀਜ਼ਲ ਦਊਂਗਾ, ਤੁਸੀਂ ਪੱਧਰ ਕਰਨੀਆਂ ਨੇ ਜ਼ਮੀਨਾਂ। ਆਪਾਂ ਜੇ ਉਹਨੂੰ ਹੋਰ ਕਹਿ ਦਈਏ ਵੀ ਭਾਈ ਹੋਰ ਲੋੜ ਪੈ ਗਈ ਪੰਜ ਲੱਖ ਦੀ, ਉਹ ਤਾਂ ਵੀ ਨਹੀਂ ਦਬਦਾ। ਆਪਾਂ ਆਪਾਂ ਆਪਣੇ ਬੱਚਿਆਂ ਨੂੰ ਬਦਕਾਰੀਏ ਨਾ, ਉਹ ਨੈਗੇਟਿਵ ਨਾ ਕਰੀਏ। ਦੂਜੀ ਗੱਲ ਸੰਸਥਾਵਾਂ, ਦੇਖੋ ਵੀਰੇ ਹਰੇਕ ਬੰਦਾ ਆਪਣਾ ਘਰ ਪਿਆਰਾ ਹੁੰਦਾ, ਪਰ ਇੱਕ ਘਰ ਛੱਡ ਕੇ ਵੀਰੇ ਇੰਨੇ ਦਿਨਾਂ ਤੋਂ ਸਮਾਂ ਇੱਥੇ ਹੰਢਾਉਣਾ, ਤੁਸੀਂ ਆਹ ਬੰਦਿਆਂ ਦੇ ਹਿਰਦਿਆਂ ਤੋਂ ਪੁੱਛ ਕੇ ਦੇਖੋ ਵੀਰੇ ਵੀ ਕਿੰਨੀ ਸੱਟ ਲੱਗਦੀ ਹੈ ਹਨਾ। ਦੂਜੀ ਗੱਲ ਵੀਰੇ, ਮਤਲਬ ਇਹ ਚੀਜ਼ ਹੋਣੀ ਨਹੀਂ ਚਾਹੀਦੀ ਸੀ ਹਨਾ। ਸਾਰੇ ਰਲ ਮਿਲ ਕੇ, ਜੇ ਮੰਨ ਲਓ ਐਡੀ ਭੀੜ ਪਈ ਆ ਆਪਣੇ ਤੇ, ਆਪਾਂ ਨੂੰ ਆਹ ਕਰਨੀਆਂ ਨਹੀਂ ਚਾਹੀਦੀਆਂ ਗੱਲਾਂ, ਆਪਾਂ ਰਲ ਮਿਲ ਕੇ ਕਰਦੇ ਸਹੀ ਲੱਗਦਾ ਨੇ।
ਦੇਖੋ, ਅਸੀਂ ਹੁਣੇ ਵੇਖਿਆ ਕਿ ਮਨਜੋਤ ਵੀਰ ਇਹ ਜਿਹੜੇ ਕਿ ਅੰਦਰੋਂ ਕਿਸ਼ਤੀ 'ਚ ਆਏ ਨੇ, ਦੋ ਮੱਝਾਂ ਕਿਤੇ ਮਰ ਗਈਆਂ ਸੀ ਕਿਸੇ ਘਰ ਦੇ ਵਿੱਚ, ਉਹਨਾਂ ਨੂੰ ਪਾਣੀ 'ਚ ਰੋੜ ਕੇ ਆਏ ਨੇ। ਤੇ ਮੇਰੇ ਖਿਆਲ ਮੈਂ ਵੀ ਸਵੇਰੇ ਗਿਆਰਾਂ ਵਜੇ ਦੇ ਤਕਰੀਬਨ ਇੱਥੇ ਆਇਆ, ਤਿੰਨ ਚਾਰ ਘੰਟੇ ਹੋ ਗਏ ਮੈਨੂੰ ਵੀ ਇੱਥੇ ਆ ਕੇ ਖੜੇ ਨੂੰ, ਇਹਨਾਂ ਦੀ ਵੇਟ ਕਰਦੇ ਨੂੰ। ਜੇ ਕਿਸੇ ਗਲਤੀ ਦੇ ਕਾਰਨ ਕੋਈ ਗਲਤਫਹਿਮੀ ਹੋ ਗਈ ਹੈ, ਅਸੀਂ ਆਪਦੇ ਵੱਲੋਂ ਵੀ, ਚੈਨਲ ਵੱਲੋਂ ਵੀ ਇਹਨਾਂ ਨਾਲ ਇਹਨਾਂ ਤੋਂ ਮਾਫੀ ਮੰਗਦੇ ਆ ਕਿ ਕਿਸੇ ਤਰ੍ਹਾਂ ਜੇ ਕੋਈ ਗਲਤੀ ਹੋ ਗਈ ਹੈ ਤੇ ਅਸੀਂ ਉਹਨੂੰ ਸਿਰ ਮੱਥੇ ਲੈਂਦੇ ਆ। ਤੇ ਬਾਕੀ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਕਿਸੇ ਦਾ ਦਿਲ ਦੁਖਾਣਾ ਜਾਂ ਕਿਸੇ ਦੇ ਨਾਲ ਵੈਰ ਵਿਰੋਧ ਪਾਣਾ।
ਭਾਜੀ ਸਵੇਰ ਦੇ ਨਾਲ ਅੱਜ, ਭਾਈ ਭਾਈ ਮੇਰੇ ਸਵੇਰ ਅੱਜ ਸਵੇਰ ਦੇ ਨਾਲ ਅੱਜ ਇੰਨਾ ਜਦੋਂ ਦੀ ਵੀਡੀਓ ਦੇਖੀ ਨਾ, ਤੁਹਾਨੂੰ ਦੱਸ ਨਹੀਂ ਸਕਦੇ ਸਾਡੇ ਦਿਲ ਤੇ ਕੀ ਬੀਤੀ।
ਹਾਂਜੀ, ਬਿਲਕੁਲ ਹੁੰਦਾ ਜੀ।
ਉਹਨਾਂ ਨੇ ਅਸੀਂ ਦਿਨ ਰਾਤ ਇੱਕ ਕੀਤਾ ਪਿਆ, ਜਿੱਥੇ ਪਿੱਛੇ ਵੀ ਫੁੱਲ ਜਾਂ ਉੱਥੇ ਫੁੱਲ, ਉਹਨੇ ਮਿੰਟ ਨਹੀਂ ਲਾਇਆ ਸਾਡੀ ਮਿਹਨਤ ਦੀ, ਇਹੀ ਤੇ ਹੀ ਫੇਰਨ ਦੇ ਲਈ ਮਿੰਟ ਨਹੀਂ ਲਾਇਆ। ਉਹ ਤਾਂ ਕੱਲ ਦੇ ਦਿਨ 'ਚ ਹੀ ਆਏ ਨਾ ਲੰਗਰ ਲੈ ਕੇ। ਮੈਂ ਨਹੀਂ ਕਹਿੰਦਾ ਬਹੁਤ ਕਰਦੇ ਹੋਣਗੇ ਸੇਵਾ ਕਰਦੇ, ਪਰ ਇੱਕ ਉਸ ਉਹ ਇੱਕ ਕੱਲ ਦੇ ਦਿਨ 'ਚ ਹੀ ਆਣ ਕੇ ਉਹਨਾਂ ਨੂੰ ਇਦਾਂ ਲੱਗ ਗਿਆ ਵੀ ਗਾਂਹ ਅੰਦਰ ਗਏ ਨਹੀਂ ਤੇ ਭੁੱਖੇ ਆ। ਉਹਨਾਂ ਨੂੰ ਇਹੀ ਲੱਗ ਗਿਆ ਵੀ ਅੰਦਰ ਭੁੱਖੇ ਬੈਠੇ ਆ।
ਬਾਈ ਜੀ ਅੱਜ ਅੱਜ ਸਾਰਾ ਪਿੰਡ
ਇੱਥੇ ਅਠਾਰਾਂ ਦਿਨ ਹੋ ਗਏ ਲਗਾਤਾਰ ਸੇਵਾ ਕਰ ਰਹੇ ਨੇ, ਇਕੱਲੇ ਇਹ ਨਹੀਂ ਕਰ ਰਹੇਗੇ, ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਕਿ ਇੱਥੇ ਆਪ ਮੁਹਾਰੇ ਹੋ ਕੇ ਕਰ ਰਹੇ ਨੇ। ਸਰਕਾਰਾਂ ਦਾ ਰੋਲ ਬਿਲਕੁਲ ਫਿੱਟੇ ਲਾਹਨਤ ਵਾਲਾ ਰੋਲ ਆ, ਜਿੱਥੇ ਕਿ ਨਾ ਕੋਈ ਇੱਥੇ ਪਹੁੰਚ ਰਿਹਾ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਦੀ ਮਦਦ ਬਾਂਹ ਫੜੀ ਜਾ ਰਹੀ ਹੈ, ਨਾ ਕੋਈ ਵੋਟਾਂ ਦਾ ਇੰਤਜ਼ਾਮ ਹੈ।
ਵੀਰ ਜੀ, ਕੱਲੇ ਕੱਲੇ ਵੀਰ ਨੂੰ
ਵੋਟਾਂ ਜਿਹੜੀਆਂ ਸਾਰੀਆਂ ਉਹ ਵੀ ਇਹ ਪ੍ਰਾਈਵੇਟ ਤੇ ਇਦਾਂ ਦੇ ਜਿਹੜੇ ਅਦਾਰੇ ਨੇ, ਇਦਾਂ ਦੀਆਂ ਸੰਸਥਾਵਾਂ ਨੇ, ਉਹ ਆਪਦੇ ਵੱਲੋਂ ਜਿਹੜੀਆਂ ਕਰ ਰਹੀਆਂ। ਹਾਂਜੀ ਵੀਰ ਜੀ,
ਬਾਈ ਜੀ ਅੱਜ ਅਸੀਂ ਸਵੇਰ ਦੇ ਇੱਥੇ ਫਿਰੋਜ਼ਪੁਰ ਏਰੀਏ 'ਚ ਆ, ਤਿੰਨ ਪਿੰਡ ਡੁੱਬੇ ਹੋ ਆ, ਇੱਥੇ ਵੀ ਸਿੰਗਰ ਆਏ ਆ ਦੋ, ਅੰਦਰ ਵੀ ਗਏ ਆ, ਕੋਈ ਗੁੱਸਾ ਨਹੀਂ। ਬਾਈ ਇਹ ਲੋਕਲ ਏਰੀਏ ਨੂੰ ਪੁੱਛੋ ਵੀ ਇੱਥੇ ਅਸੀਂ ਸੇਵਾ ਕਰ ਰਹੇ ਆ ਕਿ ਨਹੀਂ ਕਰ ਰਹੇ। ਇਹ ਮੁੰਡਿਆਂ ਨੂੰ ਪੁੱਛੋ, ਪਿੰਡਾਂ ਦੇ ਆ।
ਸਾਡੇ ਨਾਲ ਇੱਥੇ ਪਿੰਡ ਵਾਲੇ ਵੀ ਮੌਜੂਦ ਨੇ, ਵੀਰ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦਾ। ਵੀਰ ਜੀ, ਕਿਵੇਂ ਸੇਵਾ ਚੱਲ ਰਹੀ ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਦੀ?
ਜਦੋਂ ਵੀਰ ਜੀ ਆਏ ਆ, ਬਾਬਾ ਦੀਪ ਸਿੰਘ ਚੈਰੀਟੇਬਲ ਵਾਲੇ ਆਏ ਆ ਸਵੇਰ ਦੇ, ਸਾਡੀ ਇਹਨਾਂ ਬਾਂਹ ਫੜੀ ਆ। ਸਵੇਰ ਦੇ ਸਾਡੇ ਪਸ਼ੂ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਰਾਸ਼ਨ ਨਹੀਂ ਜਾ ਰਿਹਾ ਪਸ਼ੂਆਂ ਵਾਸਤੇ, ਚਾਰਾ ਨਹੀਂ ਜਾ ਰਿਹਾ, ਫੀਡ ਨਹੀਂ ਜਾ ਰਹੀ। ਜਦੋਂ ਦੇ ਆਏ ਸਵੇਰ ਦੇ ਨਾਲ ਲੱਗਾ, ਸਾਡਾ ਪਿੰਡ ਵੀ ਲੱਗਾ ਆ, ਸਾਰਾ ਘਰ ਘਰ ਪਹੁੰਚਾ ਰਹੇ।
ਵੀਰ ਜੀ, ਵੀਹ ਤੋਂ ਪੱਚੀ ਦਿਨ ਹੋ ਗਏ ਪਾਣੀ ਆਏ ਨੂੰ, ਉਦੋਂ ਦਾ ਸਰਕਾਰ ਦਾ ਕੋਈ ਨੁਮਾਇੰਦਾ ਕਿਉਂ ਨਹੀਂ ਆ ਗਿਆ? ਉਦੋਂ ਦੀ ਕੋਈ ਕਿਸ਼ਤੀ ਬੋਟ ਕਿਉਂ ਨਹੀਂ ਮਿਲ ਗਈ? ਜੇ ਵੀਰ ਅੱਜ ਆਏ ਤਾਂ ਅਸੀਂ ਇਹਨਾਂ ਨੂੰ ਕਿਵੇਂ ਮਾੜਾ ਕਹਿ ਦਈਏ? ਜੇ ਕੋਈ ਸਿੰਗਰ ਆ ਰਿਹਾ ਹੈ, ਆ ਕੇ ਕੋਈ ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ ਕੁਝ ਦੇ ਰਿਹਾ, ਅਸੀਂ ਉਹਨਾਂ ਨੂੰ ਕਿਵੇਂ ਮਾੜਾ ਕਹਿ ਦਈਏ?
ਸਾਡੀ ਬਾਂਹ ਫੜਨ ਡਿਆ।
ਪਹਿਲਾਂ ਕਿਉਂ ਨਹੀਂ ਕੋਈ ਆਇਆ?
ਤੁਹਾਡਾ ਪਿੰਡ ਵੀ ਦੱਸ ਦਿਓ, ਕਿਹੜਾ ਪਿੰਡ ਆ ਵੀਰ ਆਪਣਾ?
ਬਸਤੀ ਰਤੋ ਕੇ ਸਾਡਾ ਪਿੰਡ ਆ।
ਇਹਨਾਂ ਵੀਰਾਂ ਦਾ ਜਿਹੜਾ ਪਿੰਡ ਆ ਬਸਤੀ ਰਤੋਕੇ, ਤੇ ਸਰਕਾਰਾਂ ਨੇ ਮੁਆਵਜ਼ੇ ਪਤਾ ਨਹੀਂ ਕਦੋਂ ਦੇਣੇ ਕਦੋਂ ਨਹੀਂ ਦੇਣੇ, ਗਰਦੌਰੀਆਂ ਹੋ ਜਾਣੀਆਂ, ਲੇਕਿਨ ਇਹ ਜਿਹੜੇ ਸਿੰਗਰ ਨੇ ਇਸ ਪੰਜਾਬ ਦੇ ਜੰਮਪਲ ਨੇ, ਇੱਥੋਂ ਦਾ ਦੁੱਖ ਜਾਣਦੇ ਨੇ ਤੇ ਉਹਨਾਂ ਵੱਲੋਂ ਜੇ ਬਾਂਹ ਫੜੀ ਜਾਂਦੀ ਆ ਤੇ ਉਹ ਸਿਰ ਮੱਥੇ ਸਾਡੇ ਵੀ। ਅਸੀਂ ਆਪਦੇ ਵੱਲੋਂ ਫਿਰ ਦੁਬਾਰਾ ਤੁਹਾਡੇ ਨਾਲ ਇਹੀ ਗੱਲ ਕਰਾਂਗੇ ਕਿ ਜੇ ਕਿਸੇ ਲਈ ਕੋਈ ਗਲਤਫਹਿਮੀ ਹੋ ਗਈ ਆ, ਉਹਦੀ ਅਸੀਂ ਆਪਦੇ ਵੱਲੋਂ ਮਾਫੀ ਚਾਹੁੰਦੇ ਆ, ਤੇ ਫਿਰ ਵੀ ਭਾਈਚਾਰਕ ਸਾਂਝ ਜਿਹੜੀ ਇਹ ਬਣੀ ਰਹਿਣੀ ਹੈ ਤੇ ਹਰ ਇੱਕ ਦਾ ਇੱਕ ਦੂਜੇ ਦਾ ਦੁੱਖ ਜਿਹੜਾ ਆਪਾਂ ਇਹ ਵੰਡਾਦੇ ਰਹਿੰਦਾ।
ਬਿਲਕੁਲ, ਉਹਨੂੰ ਬਾਈ ਨੇ ਜਿੰਨੇ ਖਬਰ ਚਲਾਈ ਉਹਨੂੰ ਪੱਖ ਚਲਾ ਲੈਣਾ ਚਾਹੀਦਾ। ਸਾਡਾ ਇੱਕ ਵਾਰੀ ਬੋਲ ਲੈਂਦਾ ਉਹ, ਸਾਡੀ ਹੁਸ਼ਿਆਰਪੁਰ ਜਲੰਧਰ ਕਿਸੇ ਪੱਤਰਕਾਰ ਨੂੰ ਫੋਨ ਲਾ ਲੈਂਦਾ, ਬਾਈ ਉਹਨਾਂ ਦੀ ਕਾਰਗੁਜ਼ਾਰੀ ਦੱਸ ਦਿਓ, ਬਾਕੀ ਕੋਈ ਨਹੀਂ। ਸਾਨੂੰ ਐਸੀ ਨਹੀਂ ਕਹਿੰਦੇ, ਕਾਰਗੁਜ਼ਾਰੀ ਪੁੱਛ ਲੈਂਦਾ ਵੀ ਉਹ ਕੀ ਕਰ ਰਹੇ ਆ। ਬਾਈ ਜੀ ਹੁਣੇ ਨਹੀਂ, ਦੋ ਹਜ਼ਾਰ ਉੱਨੀ ਚ ਫਲੱਡ ਆਇਆ, ਉਦੋਂ ਦੀਆਂ ਵੋਟਾਂ ਸਾਡੇ ਕੋਲ ਦੋ ਹਜ਼ਾਰ ਤੇਈ ਦੀਆਂ। ਹੁਣ ਤਾਂ ਬਹੁਤ ਚਲੋ ਮਹਾਰਾਜ ਦੀ ਕਿਰਪਾ ਨਾਲ ਜਿੱਥੇ ਭੀੜ ਪਈ ਆ ਤਾਂ ਬਹੁਤ ਆ ਗਏ ਆ, ਪਰ ਆਪਾਂ ਦੋ ਹਜ਼ਾਰ ਉੱਨੀ ਤੇ ਲੱਗੇ ਆ। ਜੇ ਕਿਤੇ ਡੈੱਡ ਬੋਡੀ ਵੀ ਕੱਢਦੇ ਆ ਜਾਂ ਕੁਝ ਵੀ ਹੋ ਗਿਆ, ਉਦੋਂ ਵੀ ਸਾਡੀ ਸੰਸਥਾ ਬਿਲਕੁਲ ਫ੍ਰੀ ਸੇਵਾ ਕਰਦੀ ਹੈ। ਕਿਤੇ ਅੱਜ ਦੇ ਨਹੀਂ ਵੀ ਅੱਜ ਮਿੰਟ 'ਚ ਹੀ ਸਾਨੂੰ ਮਿੱਟੀ ਕਰਕੇ ਰੱਖ ਦੇਣਾ, ਇਹ ਕੋਈ ਗੱਲ ਬੰਦਿਆਂ ਵਾਲੀ ਨਹੀਂ। ਕਮੈਂਟ ਮਾਰਨ ਲੱਗੇ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਕੌਣ ਆ।
ਚਲੋ ਮਨਜੋਤ ਜੀ, ਕੋਈ ਕਿਸੇ ਲਈ ਗਲਤਫਹਿਮੀ ਹੋ ਜਾਂਦੀ ਹੈ, ਕਿਸੇ ਲਈ ਕੋਈ ਅਗਲਾ ਜਿਹੜਾ ਬੋਲਣ ਵਾਲਾ ਉੱਥੇ ਖੜਾ ਕੋਈ ਸਪੋਰਟਰ ਜਾਂ ਕੋਈ ਸੰਸਥਾ ਵਾਲਾ ਜਾਂ ਕੋਈ ਹੋਰ ਆਪਦਾ ਨਾਂ ਬਣਾਉਣ ਵਾਲਾ ਹੁੰਦਾ, ਉਹ ਗਲਤ ਬੋਲ ਜਾਂਦਾ।
ਪਰ ਉਹ ਵੋਟਾਂ 'ਚ ਨਹੀਂ ਬਿਠਾਏ ਬਾਈ, ਗੱਲ ਬਾਈ ਆਇਆ ਵੋਟਾਂ 'ਚ ਨਹੀਂ ਉਹਨਾਂ ਨੂੰ ਬਿਠਾ ਲਿਆ।
ਉਹ ਚੀਜ਼ ਉਹ ਚੀਜ਼ ਬਸ ਕੁਛ ਵੀ ਕੋਈ ਨਹੀਂ ਕਾਰਨ ਬਣ ਗਿਆ। ਇਹ ਚਲੋ ਜੋ ਵੀ ਨਿੱਕੇ ਨਿੱਕੇ ਗੁੱਸੇ ਗਿਲੇ ਆ।
ਤੁਸੀਂ ਸਾਰੇ ਏਰੀਏ ਦੀ ਇੱਥੇ ਦੀ ਵੀ ਵਿਊ ਲੈ ਲਓ, ਫਾਜ਼ਿਲਕਾ ਏਰੀਏ 'ਚ ਜਾ ਕੇ ਜਿਹੜੇ ਪਿੰਡ ਡੁੱਬੇ ਹੋ ਆ ਬਾਈ, ਬਾਹਰ ਨਹੀਂ, ਜਿਹੜੇ ਪਿੰਡ ਡੁੱਬੇ ਹੋ ਆ ਉਹਨਾਂ ਨੂੰ ਵੀ ਪੁੱਛਿਓ ਵੀ ਬਾਬਾ ਦੀਪ ਸਿੰਘ ਸੇਵਾ ਦਲ ਆਏ ਸੀ, ਉਹ ਕੋਈ ਸੇਵਾ ਕਰਕੇ ਗਏ ਕਿ ਬਾਹਰੋਂ ਹੀ ਮੁੜ ਗਏ, ਝੂਟੇ ਲੈ ਕੇ ਮੁੜ ਗਏ?
ਇਸ ਗੱਲ ਦਾ
ਇਹ ਗੱਲ ਜ਼ਰੂਰ ਪੁੱਛਿਓ ਬਾਈ, ਫਾਜ਼ਿਲਕਾ ਏਰੀਏ 'ਚ ਜਾ ਕੇ ਹੋਰ ਵੀ ਪਿੰਡਾਂ 'ਚ ਪੁੱਛ ਲਓ, ਸ- ਜਿੱਥੇ ਵੀ।
ਨਹੀਂ, ਸਾਰੇ ਦੀਨਾ ਨਗਰ ਜਿੱਥੇ ਰਮਦਾਸ, ਜਿੱਥੇ ਜਿੱਥੇ ਗਏ ਆ, ਅਜਨਾਲਾ, ਸਾਡੇ ਟਾਂਡਾ, ਭੋਗਪੁਰ, ਬਾਹੂਪੁਰ, ਜਿੱਥੇ ਵੀ ਸਾਡੀਆਂ ਹਰੇਕ ਜਗ੍ਹਾ ਤੇ ਸੰਸਥਾ ਪਹੁੰਚੀ।
ਚਲੋ ਤੁਹਾਡੀ ਸੇਵਾ ਨੂੰ ਸਲਾਮ ਹੈ।
ਨਾਲ ਜਗਰੂਪ ਸਿੰਘ ਖਾਲਸਾ ਇਹ ਆਪ ਵੰਡ ਕੇ ਆਇਆ ਉੱਥੇ, ਪੁੱਛੋ ਇਹਨੂੰ ਆਪ।
ਹਾਂਜੀ
ਹਾਂਜੀ ਭਾਜੀ, ਮੈਂ ਰਾਸ਼ਨ ਜਦੋਂ ਮਤਲਬ ਰਾਸ਼ਨ ਲੱਦ ਰਹੇ ਉਦੋਂ ਵੀ ਉਹ ਉਹਨਾਂ ਦੇ ਬੰਦੇ ਜਿਹੜੇ ਅੱਠ ਬੋਰਡ ਦੇ ਵਿੱਚੋਂ ਅਸੀਂ ਤਾਰੇ ਆ, ਉਹਨਾਂ ਦਾ ਘੱਟੋ ਘੱਟ ਡੇਢ ਸੌ ਪੈਕਟ ਜਿਹੜਾ ਰਾਸ਼ਨ ਦਾ ਉੱਥੇ ਵੰਡਣ ਜਦੋਂ ਗਏ ਆ, ਗਾੜੀਆਂ ਫੜਦੇ ਨਹੀਂ ਉਹ ਪਿੰਡ ਵਾਲੇ। ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਉਹ ਰਾਸ਼ਨ ਦਿਓ ਤੇ ਆਂਦੇ ਅਸੀਂ ਉਹ ਰਾਸ਼ਨ ਇੱਥੇ ਲਾਹ ਕੇ ਸਾਰਾ ਚੱਲ ਜਾਂਦੇ, ਉੱਥੇ ਲਾਹ ਕੇ ਇੱਕੋ ਵਾਰੀ ਸਾਰਾ ਸੁੱਟ ਕੇ ਆਏ ਰਾਸ਼ਨ।
ਉਹ ਲੈਂਦੇ ਨਹੀਂ।
ਦੇਖੋ, ਜੇ ਕੰਮ ਕਰਨ ਦਾ ਹਰ ਇੱਕ ਦਾ ਆਪਦਾ ਆਪਦਾ ਤਰੀਕਾ ਹੁੰਦਾ ਤੇ ਇਹਨਾਂ ਨੇ ਆਪਦੇ ਤਰੀਕੇ ਨਾਲ ਕੰਮ ਕਰਨਾ ਸੀਗਾ, ਉਹਨਾਂ ਨੇ ਆਪਦੇ ਤਰੀਕੇ ਨਾਲ ਕੰਮ ਕੀਤਾ, ਲੇਕਿਨ ਜਿਹੜੀ ਕਿ ਕੋਈ ਗਲਤਫਹਿਮੀ ਬਣ ਗਈ ਹੈ ਉਸ ਚੀਜ਼ ਦਾ ਅਸੀਂ ਬਾਰ-ਬਾਰ ਪਹਿਲਾਂ ਵੀ ਕਿਹਾ, ਇਹ ਚੀਜ਼ ਇੱਕ ਦੂਜੇ ਨਾਲ ਗਿਲਾ ਸ਼ਿਕਵਾ ਨਹੀਂ ਰੱਖਣਾ। ਦੀਪਕ ਭਾਰਗਵ, Spokesman ਜੀਰਾ।